Uttar Pradesh ਦੇ ਹਾਥਰਸ ਦੇ ਵਿੱਚ ਵਾਪਰੀ ਇੱਕ ਵੱਡੀ ਘਟਨਾ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ, ਜਿਸ ਦੇ ਵਿੱਚ ਮਾਸੂਮ ਬੱਚੇ, ਔਰਤਾਂ ਦੀਆਂ ਵੀ ਜਾਨਾਂ ਗਈਆਂ ਨੇ। ਇੱਕ ਸੌ ਬਾਈ ਲੋਕਾਂ ਦੀ ਮੌਤ ਹੋਈ ਕਿਵੇਂ? ਭੱਜ ਦੌੜ ਦੇ ਵਿੱਚ। ਔਰ ਇੱਕ ਆਸ਼ਰਮ, ਉਸ ਆਸ਼ਰਮ ਨੂੰ ਚਲਾਉਣ ਵਾਲਾ ਭੋਲੇ ਬਾਬਾ। ਕੌਣ ਹੈ ਭੋਲੇ ਬਾਬਾ? ਕਿੰਨੇ ਪਰਚੇ ਨੇ ਦਰਜ? ਕਿੰਨੀਆਂ ਗੱਡੀਆਂ ਦੇ ਕਾਫਲੇ ਨਾਲ ਚੱਲਦੇ ਨੇ? ਇੰਨੀ ਸ਼ਾਨੋ ਸ਼ੌਕਤ ਵਾਲੀ ਉਹ ਜ਼ਿੰਦਗੀ ਕਿਵੇਂ ਜਿਉਣ ਲੱਗਾ, ਜਿਹੜਾ ਕਿ ਯੂਪੀ ਪੁਲਿਸ ਦੇ ਵਿੱਚ ਇੱਕ ਸਿਪਾਹੀ ਹੁੰਦਾ ਸੀ। ਸਿਪਾਹੀ ਤੋਂ ਭੋਲੇ ਬਾਬਾ ਬਣਨ ਤੱਕ ਦਾ ਉਸ ਦਾ ਸਫ਼ਰ ਕਿਵੇਂ ਚਲਾਕੀਆਂ ਦੇ ਨਾਲ ਭਰਪੂਰ ਰਿਹਾ ਔਰ ਉਸ ਦੇ ਉੱਤੇ ਕਿਹੜੇ-ਕਿਹੜੇ ਤੇ ਕਿੰਨੇ ਪਰਚੇ ਦਰਜ ਨੇ, ਇਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬੀਬੀਸੀ ਦੀ ਰਿਪੋਰਟ ਕੀ ਕਹਿੰਦੀ ਹੈ, ਹੋਰਨਾਂ ਮੀਡੀਆ ਅਦਾਰਿਆਂ ਵਿੱਚ ਛਪੀਆਂ ਰਿਪੋਰਟਾਂ ਦੇ ਵਿੱਚ ਵੀ ਵੱਡੇ ਖੁਲਾਸੇ ਹੋ ਰਹੇ ਨੇ। ਇੱਕ ਸੌ ਬਾਈ ਲੋਕਾਂ ਦੀ ਜਾਨ ਗਈ ਹੈ ਔਰ ਹੁਣ ਤਾਜ਼ਾ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਵੀ ਦੱਸਦੀ ਏ ਕਿ ਜਿਹੜੀ ਅਲੀਗੜ੍ਹ ਦੀ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਸ ਬਾਬੇ ਦੇ ਔਰ ਉਸ ਆਸ਼ਰਮ ਦੇ ਪ੍ਰਬੰਧਕਾਂ ਦੇ ਖਿਲਾਫ ਜਿੱਥੇ ਉਹ ਪ੍ਰੋਗਰਾਮ ਹੋ ਰਿਹਾ ਸੀ, ਉਸ ਦੇ ਖਿਲਾਫ ਸੰਗੀਨ ਧਾਰਾਵਾਂ ਲਗਾ ਕੇ ਮੁਕੱਦਮਾ ਦਰਜ ਕਰ ਦਿੱਤਾ ਗਿਆ। ਹੁਣ ਦੱਸਦੇ ਹਾਂ ਕਿ ਇੱਕ ਸਿਪਾਹੀ, ਉਸ ਦਾ ਪਹਿਲਾ ਨਾਮ ਕੀ ਸੀ ਔਰ ਸਿਪਾਹੀ ਦੀ ਨੌਕਰੀ ਦੇ ਵਿੱਚੋਂ ਉਸ ਨੂੰ ਬਰਖਾਸਤ ਕਿਵੇਂ ਕੀਤਾ ਗਿਆ। ਹਾਲਾਂਕਿ ਭੋਲੇ ਬਾਬਾ ਜਿਹੜਾ ਸੂਰਜਪਾਲ ਨਾਮ ਸੀ ਜਿਸ ਦਾ, ਜਿਸ ਦਾ ਪਿੰਡ ਜਿਹੜਾ ਪੁਰਾਣਾ ਉਹ ਕਿਹੜਾ ਸੀ, ਕਾਸਗੰਜ, ਉਹ ਵੀ ਦੱਸਾਂਗੇ। ਔਰ ਨਾਲ ਹੀ ਉਸਨੇ ਦਾਅਵਾ ਇਹ ਕੀਤਾ ਕਿ ਮੈਂ ਤੇ ਅਠਾਈ ਸਾਲ ਪਹਿਲਾਂ ਵੀ ਆਰ ਐਸ ਲੈ ਲਈ ਸੀ, ਕਿ ਨੌਕਰੀ ਆਪਣੀ ਮਰਜ਼ੀ ਦੇ ਨਾਲ ਛੱਡੀ ਸੀ, ਪਰ ਇਸ ਦੀ ਸੱਚਾਈ ਕੁਝ ਹੋਰ ਹੈ। ਦਰਅਸਲ ਉਸ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਸਨ ਛੇੜਛਾੜ ਕਰਨ ਦੇ। ਉਹ ਛੇੜਛਾੜ ਕਰਨ ਦੇ ਇਲਜ਼ਾਮ ਲੱਗਣ ਦੇ ਕਰਕੇ ਹੀ ਉਸ ਦੀ ਵਿਭਾਗੀ ਕਾਰਵਾਈ ਹੁੰਦੀ ਹੈ ਤਾਂ ਉਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਬਾਅਦ ਵਿੱਚ ਉੱਥੋਂ ਦੇ ਸਥਾਨਕ ਲੋਕ ਦੱਸਦੇ ਨੇ ਕਿ ਕਿਵੇਂ ਇਸ ਸੂਰਜਪਾਲ ਨੇ, ਪਖੰਡੀ ਬਾਬੇ ਨੇ ਘਰ ਘਰ ਜਾ ਕੇ ਚੰਦਾ ਇਕੱਠਾ ਕਰਨਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਉਸ ਦੀ ਸ਼ੁਰੂਆਤ ਅਠਾਈ ਸਾਲ ਪਹਿਲਾਂ ਫਿਰ ਉਹ ਆਪਣੇ ਆਪ ਨੂੰ ਅਧਿਆਤਮਿਕ ਗੁਰੂ ਦੱਸਣ ਲੱਗਾ। ਔਰ ਉਸ ਦੀ ਪਤਨੀ ਵੀ ਇਸ ਆਸ਼ਰਮ ਨੂੰ, ਜਿਸ ਦਾ ਕਿ ਤੀਹ ਏਕੜ ਦੇ ਵਿੱਚ ਬਣਿਆ ਹੋਇਆ ਹੈ, ਉਹ ਪ੍ਰਵਚਨ ਦਿੰਦੀ ਸੀ। ਜਿਸ ਦਿਨ ਇਹ ਹਾਥਰਸ ਆਸ਼ਰਮ ਵਾਲਾ ਬਾਬਾ, ਭੋਲੇ ਬਾਬਾ ਜਿਸ ਨੂੰ ਨਾਮ ਦਿੱਤਾ ਗਿਆ, ਉਸਨੇ ਆਪਣੇ ਆਪ ਨੂੰ ਦਿੱਤਾ, ਉਹ ਜਿਸ ਦਿਨ ਉੱਥੇ satsang ਨਹੀਂ ਸੀ ਕਰਦਾ, ਪ੍ਰਵਚਨ ਨਹੀਂ ਸੀ ਸਾਂਝੇ ਕਰਦਾ, ਜਿਹੜੇ ਲੋਕ ਉੱਥੇ ਆਉਂਦੇ ਸਨ, ਜਿਹੜੇ ਭਗਤ ਬਣ ਚੁੱਕੇ ਸਨ ਆਪਣੇ ਦੁੱਖਾਂ ਦੇ ਮਾਰੇ, ਫਿਰ ਉਸ ਦਿਨ ਉਸ ਦੀ ਪਤਨੀ ਹੈ ਜਿਹੜੀ ਉਹ ਪ੍ਰਵਚਨ ਕਰਦੀ ਸੀ, ਜਿਸ ਨੂੰ ਸਾਰੇ ਭਗਤ ਮਾਂ ਕਹਿ ਕੇ ਬੁਲਾਉਂਦੇ ਸੀ। ਤਾਂ ਇਹ ਸਾਰਾ ਆਸ਼ਰਮ ਆ ਜਿਹੜਾ ਤੀਹ ਏਕੜ ਦੇ ਵਿੱਚ ਹੌਲੀ-ਹੌਲੀ ਫੈਲਦਾ ਇੱਕ ਵੱਡਾ ਸਾਮਰਾਜ ਬਣਦਾ ਗਿਆ ਔਰ ਉਸ ਦੀ ਢਹਿ ਢੇਰੀ ਹੋਣ ਦਾ ਜਿਹੜੀ ਕਹਾਣੀ ਹੈ ਹੁਣ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਦੋਂ ਤੋਂ ਇਹ ਘਟਨਾ ਵਾਪਰੀ ਹੈ ਉਦੋਂ ਤੋਂ ਬਾਬਾ ਤੇ ਉਸ ਦੇ ਪ੍ਰਬੰਧਕ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਹਾਲਾਂਕਿ ਦਾਅਵਾ ਕਰ ਰਹੀ ਹੈ ਕਿ ਉਸ ਨੂੰ ਜਲਦੀ ਗ੍ਰਿਫਤਾਰ ਵੀ ਕੀਤਾ ਜਾਏਗਾ। ਹਾਲਾਂਕਿ ਸੰਗੀਨ ਧਾਰਾਵਾਂ ਦੇ ਤਹਿਤ ਉਸ ਦੇ ਖਿਲਾਫ ਜਾਣਕਾਰੀ ਮਿਲੀ ਹੈ ਕਿ ਮਾਮਲਾ ਦਰਜ ਕਰ ਦਿੱਤਾ ਗਿਆ। ਹੁਣ ਉਸ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਉਹ ਤੁਰਿਆ ਕਿੱਥੋਂ ਤੇ ਪਹੁੰਚਿਆ ਕਿੱਥੇ ਤੱਕ, ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਅਠਾਰਾਂ ਸਾਲ ਦੀ ਨੌਕਰੀ ਤੋਂ ਬਾਅਦ ਨੱਬੇ ਦੇ ਦਸ਼ਕ ਦੇ ਵਿੱਚ ਉਸਨੇ ਵੀ ਆਰ ਐਸ ਲੈਣ ਦਾ ਦਾਅਵਾ ਕੀਤਾ। ਹਾਲਾਂਕਿ ਉਸ ਨੂੰ ਨੌਕਰੀ ਤੋਂ ਕੱਢਿਆ ਗਿਆ ਸੀ, ਬਰਖਾਸਤ ਕੀਤਾ ਗਿਆ ਸੀ।
ਔਰ ਉਸ ਤੋਂ ਬਾਅਦ ਉਸਨੇ ਆਪਣੇ ਆਪ ਨੂੰ ਅਧਿਆਤਮਕ ਗੁਰੂ ਦੱਸਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦਾ ਹੈ ਕਿ ਮੈਂ ਖੁਦ ਕਿਤੇ ਵੀ ਨਹੀਂ ਜਾਂਦਾ, ਜਦ ਕਿ ਭਗਤ ਮੈਨੂੰ ਬੁਲਾਉਂਦੇ ਨੇ। ਭਗਤਾਂ ਦੀ ਫਰਿਆਦ ਦੇ ਉੱਤੇ ਹੀ ਅਲੱਗ-ਅਲੱਗ ਸਥਾਨਾਂ ਤੇ ਘੁੰਮ ਕੇ ਉਹ ਸਮਾਗਮ ਕਰਦਾ ਰਹਿੰਦਾ ਹੈ। ਇਸ ਸਮੇਂ ਕਈ ਆਈਏਐਸ ਤੇ ਆਈਪੀਐਸ ਅਫਸਰ ਵੀ ਉਸ ਦੇ ਚੇਲੇ ਬਣ ਚੁੱਕੇ ਨੇ। ਇੱਥੋਂ ਤੱਕ ਕਿ ਵੱਡੀਆਂ ਸਿਆਸੀ ਪਾਰਟੀਆਂ ਦੇ ਲੀਡਰ ਵੀ ਉਸ ਨੂੰ ਨਤਮਸਤਕ ਹੁੰਦੇ ਨੇ ਉਸ ਦੇ ਅੱਗੇ। ਅਕਸਰ ਹੀ ਉਸ ਦੇ ਸਮਾਗਮਾਂ ਦੇ ਵਿੱਚ ਰਾਜਨੇਤਾ ਤੇ ਅਫਸਰ ਪਹੁੰਚਦੇ ਰਹਿੰਦੇ ਨੇ। ਵਿਆਹ ਸਮਾਗਮਾਂ ਦੇ ਵਿੱਚ ਵੀ ਉਸ ਨੂੰ ਉਚੇਚੇ ਤੌਰ ਤੇ ਬੁਲਾਇਆ ਜਾਂਦਾ ਹੈ। ਬਿਨਾਂ ਪ੍ਰਸਾਦ ਤੇ ਹੋਰ ਕਿਸੇ ਚੜਾਵੇ ਦੇ ਉਸ ਦੇ ਭਗਤ ਉਸ ਦੇ ਕੋਲ ਆਉਂਦੇ ਨੇ। ਵਿਸ਼ਵ ਹਰੀ ਉਰਫ ਭੋਲੇ ਬਾਬਾ ਦੇ ਆਯੋਜਨ ਕੀਤੇ ਗਏ ਕਈ ਪ੍ਰਸਾਦ ਜਿਹੜਾ ਨਹੀਂ ਚੜਾਇਆ ਜਾਂਦਾ ਕਿਸੇ ਵੀ ਤਰ੍ਹਾਂ ਦਾ, ਉਹਨਾਂ ਦੇ ਜਿੰਨੇ ਭਗਤ ਬਣੇ ਨੇ ਉਹਨਾਂ ਨੂੰ ਇਹ ਵਾਰ-ਵਾਰ ਅਪੀਲਾਂ ਕੀਤੀਆਂ ਜਾਂਦੀਆਂ ਨੇ ਕਿ ਉਹਨਾਂ ਕੋਲ ਕੋਈ ਵੀ ਚੜਾਵਾ ਨਾ ਚੜਾਇਆ ਜਾਵੇ। ਬਾਬਾ ਕੋਈ ਵੀ ਸਾਹਿਤ ਜਾਂ ਹੋਰ ਸਮੱਗਰੀ ਨਹੀਂ ਵੇਚਦਾ। ਸਮਾਗਮ ਦੇ ਪ੍ਰੋਗਰਾਮ ਦੇ ਦੌਰਾਨ ਸ਼ਰਧਾਲੂਆਂ ਤੋਂ ਚੰਦਾ ਵੀ ਨਹੀਂ ਲਿਆ ਜਾਂਦਾ, ਇਹ ਦਾਅਵਾ ਕੀਤਾ ਗਿਆ। ਹਾਲਾਂਕਿ ਸਥਾਨਕ ਲੋਕ ਦੱਸਦੇ ਨੇ ਕਿ ਉਸ ਦੇ ਵਿੱਚ ਉਹਨੇ ਘਰ ਘਰ ਚੰਦਾ ਵੀ ਇਕੱਠਾ ਕੀਤਾ ਸੀ। ਇੱਥੋਂ ਤੱਕ ਕਿ ਯੂਪੀ ਦੇ ਵੱਡੇ ਲੀਡਰ ਜਿਹੜੇ ਨੇ ਉਹ ਉਸ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਰਹਿੰਦੇ ਨੇ, ਚਾਹੇ ਉਹ akhilesh yadav ਹੀ ਕਿਉਂ ਨਾ ਹੋਣ। ਉਹਨਾਂ ਦੇ ਟਵਿੱਟਰ ਹੈਂਡਲ ਦੇ ਉੱਤੇ ਵੀ ਉਸ ਦੇ ਆਸ਼ਰਮ ਨੂੰ ਲੈ ਕੇ ਤਸਵੀਰਾਂ ਜਿਹੜੀਆਂ ਨੇ ਉਹ ਪਾਈਆਂ ਗਈਆਂ। ਉਹ ਵੀ ਦੋ ਹਜ਼ਾਰ ਤੇਈ ਵਿੱਚ ਹੋਏ ਸਮਾਗਮ ਦੇ ਵਿੱਚ ਇੱਕ ਵਾਰੀ ਹਿੱਸਾ ਬਣਿਆ ਸੀ। ਔਰ ਇੱਥੇ ਇੱਕ ਵੱਡੀ ਗੱਲ ਇਹ ਹੈ ਕਿ ਵੀਹ ਸੌ ਬਾਈ ਦੇ ਵਿੱਚ ਜਿਹੜਾ ਉਹ ਦੌਰ ਸੀ ਕੋਵਿਡ ਦਾ, ਉਦੋਂ ਪੁਲਿਸ ਪ੍ਰਸ਼ਾਸਨ ਨੇ ਸਿਰਫ ਪੰਜਾਹ ਲੋਕਾਂ ਦੇ ਨੂੰ ਬੁਲਾ ਕੇ satsang ਕਰਨ ਦੀ ਜਿਹੜੀ ਆਗਿਆ ਦਿੱਤੀ ਸੀ, ਪਰ ਉਸ ਵਕਤ ਵੀ ਇਸ ਬਾਬੇ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਦਿੱਤੀਆਂ ਸਨ ਤੇ ਪੰਜਾਹ ਹਜ਼ਾਰ ਲੋਕ ਇਕੱਠੇ ਕਰ ਲਏ ਸਨ ਕੋਵਿਡ ਦੇ ਦੌਰ ਵਿੱਚ, ਜਦੋਂ ਸਾਰੇ ਪਾਸੇ ਜਿਹੜਾ ਉਹ ਨਿਯਮ ਤੈਅ ਕੀਤੇ ਗਏ ਸਨ ਕਿ ਇੱਕ ਜਗ੍ਹਾ ਤੇ ਕਿੰਨੇ ਲੋਕ ਇਕੱਠੇ ਹੋ ਸਕਦੇ ਨੇ ਤੇ ਕਿੰਨੇ ਨਹੀਂ, ਪਰ ਉਸ ਬਾਬੇ ਨੇ ਕਾਨੂੰਨ ਦੀਆਂ ਧੱਜੀਆਂ ਉਦੋਂ ਵੀ ਉਡਾਈਆਂ ਸਨ। ਹੁਣ ਗੱਲ ਕਰਦੇ ਹਾਂ ਕਿ ਦਰਅਸਲ ਇਸ ਮਾਮਲੇ ਦੇ ਵਿੱਚ ਵੱਖ-ਵੱਖ ਰਾਜਾਂ ਤੋਂ ਉਸ ਕੋਲ ਕਿਵੇਂ ਭਗਤ ਉਸ ਦੇ ਪੁੱਜਣ ਲੱਗੇ। ਕਰੋਨਾ ਕਾਲ ਦੇ ਵਿੱਚ ਵੀਹ ਸੌ ਬਾਈ ਦੀ ਜਿਹੜੀ ਲਹਿਰ ਚੱਲੀ, ਉਦੋਂ ਵੀ ਬਹੁਤ ਅਜਿਹੇ ਜਿਹੜੇ ਸਮਾਗਮ ਨੇ ਉਹ ਆਏ ਸਨ ਔਰ ਉਸ ਤੋਂ ਬਾਅਦ ਭੋਲੇ ਬਾਬਾ ਦੀ ਜ਼ਮੀਨ ਆ ਜਿਹੜੀ ਉਹ ਕਬਜ਼ਾ ਕਰਨ ਦੇ ਵੀ ਦੋਸ਼ ਲੱਗੇ ਔਰ ਹੁਣ ਤੱਕ ਉਸ ਦੇ ਉੱਤੇ ਪੰਜ ਪਰਚੇ ਦਰਜ ਨੇ ਇਸ ਮਾਮਲੇ ਦੇ ਵਿੱਚ, ਵੱਖ-ਵੱਖ ਰਿਪੋਰਟਾਂ ਦੱਸਦੀਆਂ ਨੇ। ਔਰ ਹੁਣ ਇਸ ਦੇ ਮਸਲੇ ਦੇ ਵਿੱਚ ਭੋਲੇ ਬਾਬਾ ਦਾ ਜਿਹੜਾ ਅਗਲਾ ਪ੍ਰੋਗਰਾਮ ਉਹ ਚਾਰ ਤੋਂ ਗਿਆਰਾਂ ਜੁਲਾਈ ਤੱਕ ਆਗਰਾ ਦੇ ਵਿੱਚ ਹੋਣਾ ਸੀ ਔਰ ਸਈਆਂ ਥਾਣੇ ਖੇਤਰ ਦੇ ਵਿੱਚ ਗਵਾਲੀਅਰ ਰੋਡ ਦੇ ਉੱਤੇ ਨਗਲਾ ਕੇਸਰੀ ਦੇ ਵਿੱਚ ਤਿਆਰੀ ਤਿਆਰੀ ਜਿਹੜੀ ਚੱਲ ਰਹੀ ਸੀ, ਕਈ ਪੋਸਟਰ ਵੀ ਲੱਗ ਚੁੱਕੇ ਨੇ, ਪਰ ਕਈ ਇੱਕ ਸੌ ਬਾਈ ਲੋਕਾਂ ਦੀ ਮੌਤ ਹੋਣ ਦੇ ਨਾਲ ਲਾਸ਼ਾਂ ਦਾ ਜਦੋਂ ਢੇਰ ਲੱਗਣੇ ਸ਼ੁਰੂ ਹੋਏ ਤੇ ਬਾਬੇ ਨੂੰ ਭਾਜੜਾਂ ਪੈ ਗਈਆਂ ਤੇ ਉਹ ਫਰਾਰ ਹੋ ਗਿਆ। ਇਸ ਮਾਮਲੇ ਦੇ ਵਿੱਚ ਹੁਣ ਦੇਖਣਾ ਹੋਵੇਗਾ ਕਿ ਉਸ ਦੇ ਖਿਲਾਫ ਜਿਹੜੀ ਪਰਚਾ ਤਾਂ ਦਰਜ ਕੀਤਾ ਗਿਆ, ਪਰ ਗ੍ਰਿਫਤਾਰੀ ਕਦੋਂ ਹੁੰਦੀ ਹੈ। ਪਰ ਇਸ ਦਾ ਸਿਪਾਹੀ ਹੋਣ ਦਾ ਜਿਹੜਾ ਸਫ਼ਰ ਸੀ, ਉੱਥੋਂ ਇਹ ਆਉਂਦਾ ਆਉਂਦਾ ਮਾਡਰਨ ਲੁੱਕ ਵਾਲਾ ਬਾਬਾ ਬਣ ਗਿਆ। ਭੋਲੇ ਬਾਬਾ ਦੇ ਕੋਲ ਹੋਰ ਕਈ ਭਗਵੇਂ ਪੁਸ਼ਾਕ ਵੀ ਜਿਹੜੇ ਉਹ ਨਹੀਂ ਪਹਿਨਦਾ, ਹਾਲਾਂਕਿ ਉਹ ਪੈਂਟ ਸ਼ਰਟ ਤੇ ਐਨਕਾਂ ਚਸ਼ਮੇ ਕਈ ਤਰ੍ਹਾਂ ਦੇ ਲਗਾਉਂਦਾ ਹੈ ਜਦੋਂ ਸੂਟਡ ਬੂਟਡ ਹੋ ਕੇ satsang ਕਰਦਾ ਹੈ। ਸੂਟ ਬੂਟ ਦੇ ਰੰਗ ਹਮੇਸ਼ਾ ਹੀ ਸਫੇਦ ਹੁੰਦੇ ਨੇ, ਕਈ ਵਾਰੀ ਕੁੜਤਾ ਪਜਾਮਾ ਪਹਿਨ ਲੈਂਦਾ, ਪਰ ਸਿਰ ਦੇ ਉੱਤੇ ਸਫੇਦ ਟੋਪੀ ਪਹਿਨ ਕੇ ਰੱਖਦਾ ਔਰ satsang ਕਰਨ ਦੇ ਲਈ ਪਹੁੰਚ ਜਾਂਦਾ ਹੈ। ਉਸ ਦੇ ਕੋਲ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਉਹਦੇ ਭਗਤ ਜਿਹੜੇ ਬਣੇ ਨੇ ਉਹ ਆਉਂਦੇ ਰਹਿੰਦੇ ਨੇ। ਬਾਬੇ ਦਾ ਜਿਹੜਾ ਹੁਣ ਪਿੰਡ ਦੇ ਵਿੱਚ ਆਸ਼ਰਮ ਹੈ ਮੈਨਪੁਰੀ ਦੇ ਵਿੱਚ, ਦਸ ਸਾਲ ਪਹਿਲਾਂ ਉਹ ਪਹੁੰਚਦਾ ਤੇ ਤੀਹ ਏਕੜ ਦੇ ਵਿੱਚ ਉਹ ਫੈਲ ਚੁੱਕਿਆ ਆਸ਼ਰਮ, ਜਿੱਥੇ ਕਿਸੇ ਦੇਵਤੇ ਦੀ ਕੋਈ ਮੂਰਤੀ ਨਹੀਂ ਰੱਖੀ ਗਈ। ਦੋ ਹਜ਼ਾਰ ਚੌਦਾਂ ਦੇ ਵਿੱਚ ਉਸਨੇ ਬਹਾਦਰ ਨਗਰ ਤੋਂ ਮੈਨਪੁਰੀ ਦੇ ਵਿੱਚ ਵਿਸ਼ਵਾ ਦੇ ਵਿੱਚ ਆਪਣਾ ਠਿਕਾਣਾ ਬਦਲ ਲਿਆ ਸੀ। ਆਸ਼ਰਮ ਦਾ ਪ੍ਰਬੰਧ ਸਥਾਨਕ ਪ੍ਰਸ਼ਾਸਕ ਦੇ ਹੱਥਾਂ ਵਿੱਚ ਛੱਡ ਦਿੱਤਾ ਗਿਆ ਔਰ ਇੱਥੋਂ ਤੱਕ ਵੀ ਜਾਣਕਾਰੀ ਮਿਲਦੀ ਹੈ ਕਿ ਉਸ ਦਾ ਠਿਕਾਣਾ ਬਦਲਣ ਦੇ ਬਾਵਜੂਦ ਆਸ਼ਰਮ ਦੇ ਵਿੱਚ ਹਰ ਦਿਨ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਇਸ ਤਰ੍ਹਾਂ ਸ਼ਰਧਾਲੂ ਆ ਜਿਹੜੇ ਆਉਂਦੇ ਰਹਿੰਦੇ ਆ। ਔਰ ਯੂਪੀ ਪੁਲਿਸ ਦੇ ਵਿੱਚ ਉਹ ਹੈੱਡ ਕਾਂਸਟੇਬਲ ਦੀ ਨੌਕਰੀ ਦੇ ਦੌਰਾਨ ਅਠਾਈ ਸਾਲ ਪਹਿਲਾਂ ਸੂਰਜਪਾਲ ਜਟਾਵਾ ਜਿਸ ਦਾ ਨਾਮ ਹੈ ਉਹ ਪੋਸਟਡ ਰਿਹਾ। ਨੌਕਰੀ ਦੇ ਦੌਰਾਨ ਉਸ ਦੇ ਖਿਲਾਫ ਯੌਨ ਸ਼ੋਸ਼ਣ ਕਰਨ ਦਾ ਮੁਕੱਦਮਾ ਵੀ ਦਰਜ ਹੋਇਆ ਸੀ, ਜਿਸ ਤੋਂ ਬਾਅਦ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ। ਹਾਲਾਂਕਿ ਬਾਬਾ ਦਾਅਵਾ ਕਰਦਾ ਹੈ ਕਿ ਮੈਂ ਵੀ ਆਰ ਐਸ ਲੈ ਕੇ ਨੌਕਰੀ ਆ ਜਿਹੜੀ ਉਹ ਛੱਡੀ ਹੈ ਔਰ ਉਸ ਦੀ ਜਿਹੜੀ ਪਤਨੀ ਹੈ ਉਹ ਵੀ ਉਸ ਦੇ ਨਾਲ ਪ੍ਰਵਚਨ ਕਰਦੀ ਸੀ। ਔਰ ਇਹ ਭੱਜ ਦੌੜ ਮਚਣ ਦੇ ਵਿੱਚ ਜਿਹੜਾ ਬਾਬਾ ਹੈ ਤੀਹ ਏਕੜ ਦੇ ਵਿੱਚ ਆਸ਼ਰਮ ਚਲਾਉਣ ਵਾਲਾ, ਇਸ ਦੇ ਕਈ ਕਾਰਨਾਮੇ ਸਾਹਮਣੇ ਆਉਂਦੇ ਨੇ ਔਰ ਇਸ ਮਾਮਲੇ ਦੇ ਵਿੱਚ ਉਸ ਦੇ ਖਿਲਾਫ ਕਈ ਤਰ੍ਹਾਂ ਦੇ ਮੁਕੱਦਮੇ ਆ ਜਿਹੜੇ ਉਹ ਦਰਜ ਕੀਤੇ ਗਏ ਨੇ। ਕਾਰਾਂ ਦੇ ਕਾਫਲੇ ਚੱਲਦੇ ਨੇ ਔਰ ਉਸ ਦੇ ਖਿਲਾਫ ਕਈ ਸੰਗੀਨ ਮਾਮਲਿਆਂ ਦੇ ਤਹਿਤ ਪਰਚੇ ਵੀ ਦਰਜ ਨੇ ਔਰ ਪੰਜ ਮੁਕੱਦਮੇ ਹੁਣ ਤੱਕ ਦੀ ਜਾਣਕਾਰੀ ਦੇ ਸਮੇਤ ਦੱਸਿਆ ਗਿਆ ਕਿ ਦਰਜ ਨੇ। ਬੀਬੀਸੀ ਦੀ ਰਿਪੋਰਟ, ਭਾਸਕਰ ਦੀ ਰਿਪੋਰਟ ਦੇ ਮੁਤਾਬਕ ਔਰ ਐਨਡੀਟੀਵੀ ਦੀ ਰਿਪੋਰਟ ਦੇ ਮੁਤਾਬਕ ਇਹ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਇਹ ਭੋਲੇ ਬਾਬਾ ਜਿਹੜਾ ਕਿ ਚਲਾਕ ਹੈ ਦਰਅਸਲ ਔਰ ਪਖੰਡ ਕਰਦਾ ਕਰਦਾ ਕਿੱਥੋਂ ਤੱਕ ਪਹੁੰਚ ਗਿਆ, ਆਪਣਾ ਇੱਕ ਵੱਡਾ ਇੰਪਾਇਰ ਖੜਾ ਕਰਦਾ ਹੈ, ਪਰ ਇੱਕ ਸੌ ਬਾਈ ਜਿਹੜੇ ਲੋਕ ਉਸ ਦੇ ਕਹਿ ਲੋ ਕਿ ਉਸ ਦੀਆਂ ਪ੍ਰਵਚਨ, ਉਸ ਦੀਆਂ ਕੀਤੀਆਂ ਹੋਈਆਂ ਗੱਲਾਂ ਦੇ ਵਿੱਚ ਆਉਂਦੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਉੱਥੇ ਇਕੱਠੇ ਹੁੰਦੇ ਨੇ। ਉਹਨਾਂ ਹਜ਼ਾਰਾਂ ਦੇ ਵਿੱਚ ਇੱਕ ਸੌ ਬਾਈ ਲੋਕਾਂ ਦੀ ਮੌਤ ਹੋਈ ਹੈ, ਕਈ ਹੋਰ ਗੰਭੀਰ ਜ਼ਖਮੀ ਨੇ, ਕਈਆਂ ਨੇ ਹਸਪਤਾਲਾਂ ਦੇ ਵਿੱਚ ਆਪਣਾ ਦਮ ਤੋੜਿਆ ਤੇ ਕਈ ਉੱਥੇ ਮੌਕੇ ਦੇ ਉੱਤੇ ਹੀ ਮਾਰੇ ਜਾਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਇਹ ਵਾਪਰੀ ਘਟਨਾ ਹਾਥਰਸ ਯੂਪੀ ਦੇ ਵਿੱਚ ਚੱਲਣ ਵਾਲਾ ਇਹ ਆਸ਼ਰਮ, ਜਿਸ ਨੂੰ ਕਿਸੇ ਨੇ ਕੰਟਰੋਲ ਨਹੀਂ ਕੀਤਾ ਤੇ ਨਤੀਜਾ ਕੀ ਨਿਕਲਿਆ, ਇੱਕ ਸੌ ਬਾਈ ਲੋਕਾਂ ਦੀ ਮੌਤ ਹੋ ਗਈ। ਤਾਂ ਇੱਕ ਸਿਪਾਹੀ ਤੋਂ ਭੋਲੇ ਬਾਬਾ ਤੱਕ ਦਾ ਸਫ਼ਰ ਕਰਨ ਵਾਲਾ, ਜਿਸ ਤੇ ਯੌਨ ਸ਼ੋਸ਼ਣ ਸ਼ੋਸ਼ਣ ਕਰਨ ਦੇ ਦੋਸ਼ ਲੱਗੇ, ਹੁਣ ਮੁਕੱਦਮਾ ਦਰਜ ਹੋਵੇ, ਉਸ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਹੋਵੇ, ਤਾਂ ਇੰਨੇ ਲੋਕਾਂ ਨੇ ਉਸ ਵਿੱਚ ਵਿਸ਼ਵਾਸ ਕਿਵੇਂ ਪ੍ਰਗਟ ਕੀਤਾ? ਕੀ ਇਹ ਸੱਚਾਈ ਪਹਿਲਾਂ ਨਹੀਂ ਸੀ ਦੱਸੀ ਗਈ ਸਥਾਨਕ ਮੀਡੀਆ ਦੇ ਵੱਲੋਂ ਵੀ ਜਾਂ ਸਥਾਨਕ ਲੋਕਾਂ ਦੇ ਵੱਲੋਂ ਵੀ? ਪਰ ਉਸ ਦੇ ਵਿੱਚ ਆਸਥਾ ਲੋਕਾਂ ਦੀ ਵੱਧਦੀ ਗਈ ਤੇ ਨਤੀਜਾ ਇਹ ਨਿਕਲਿਆ ਕਿ ਉਹ ਇੰਨੇ ਲੋਕਾਂ ਦੀ ਜਾਨ ਜਾ ਚੁੱਕੀ ਹੈ। ਤਾਂ ਇਹ ਸੀ ਜਿਹੜਾ ਅਸਲ ਕਿਰਦਾਰ ਹੈ ਇਸ ਬਾਬੇ ਦਾ, ਜਿਸ ਨੇ ਆਪਣੇ ਆਪ ਨੂੰ ਭੋਲੇ ਬਾਬਾ ਦਾ ਨਾਮ ਦਿੱਤਾ। ਹੁਣ ਦੇਖਦੇ ਹਾਂ ਕਿ ਇਸ ਨੂੰ ਕਦੋਂ ਕਾਬੂ ਕੀਤਾ ਜਾਂਦਾ ਹੈ, ਕਦੋਂ ਗ੍ਰਿਫਤਾਰ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਫਿਲਹਾਲ ਇਸ ਰਿਪੋਰਟ ਵਿੱਚ ਇਸ ਜਾਣਕਾਰੀ ਚ ਇੰਨਾ ਹੀ। ਤੁਸੀਂ ਬਣੇ ਰਹੋ A B C Punjab ਦੇ ਨਾਲ।